ਅੱਜ ਪੰਜ ਮਾਰਚ ਨੂੰ ਪੂਰੇ ਪਿੰਡ ਸਤੀਕੇ ਨਗਰ ਵੱਲੋਂ ਤੇ ਪਿੰਡ ਦੀ ਪੂਰੀ ਪੰਚਾਇਤ ਵੱਲੋਂ ਤੇ ਹੋਮੀ ਭਾਬਾ ਕੈਂਸਰ ਹਸਪੀਟਲ ਦੀ ਪੂਰੀ ਟੀਮ ਵੱਲੋਂ ਕੈਂਸਰ ਦਾ ਫ੍ਰੀ ਚੈੱਕਅਪ ਕੀਤਾ ਗਿਆ ਬੀਬੀਆਂ ਦਾ। ਉਹ ਪਿੰਡ ਦੀਆਂ ਬੀਬੀਆਂ ਦਾ ਫ੍ਰੀ ਚੈੱਕਅਪ ਕੀਤਾ ਗਿਆ, ਜਿਸ 'ਚ ਇਸ ਨਾਮੁਰਾਦ ਬਿਮਾਰੀ ਦਾ ਲੱਛਣਾਂ ਬਾਰੇ ਬੀਬੀਆਂ ਨੂੰ ਸੰਚੇਤ ਕੀਤਾ ਗਿਆ, ਜਾਗਰੂਕ ਕੀਤਾ ਗਿਆ। ਪੂਰੇ ਨਗਰ ਨਿਵਾਸੀ ਇਸ ਤਰ੍ਹਾਂ ਦੇ ਕਾਰਜ ਦੇ ਵਧਾਈ ਦੇ ਪਾਤਰ ਹੈਗੇ ਆ। ਉਹ ਪਿੰਡ ਦੀ ਪੰਚਾਇਤ, ਨਗਰ ਨਿਵਾਸੀ ਸਤੀਕੇ ਤੇ ਪਿੰਡ ਦੀ ਪੰਚਾਇਤ, ਪੂਰੀ ਪੰਚਾਇਤ ਵਧਾਈ ਦੀ ਪਾਤਰ ਹੈਗੀ ਹੈ। ਪੂਰੀਆਂ ਕਮੇਟੀਆਂ ਜਿੰਨੀਆਂ ਵੀ ਇਸ 'ਚ ਸਹਿਯੋਗ ਕੀਤਾ, ਉਹ ਵੀ ਪੂਰੀਆਂ ਵਧਾਈ ਦੀਆਂ ਪਾਤਰ ਹੈਗੀਆਂ। ਔਰ ਹੋਮੀ ਭਾਬਾ ਦੀ ਟੀਮ ਜੋ ਸੰਗਰੂਰ ਤੋਂ ਚੱਲ ਕੇ ਆ ਕੇ ਘਰ ਘਰ ਜਾ ਕੇ ਬੀਬੀਆਂ ਨੂੰ ਜਾਗਰੂਕ ਕੀਤਾ ਇਸ ਨਾਮੁਰਾਦ ਬਿਮਾਰੀ ਨੂੰ, ਔਰ ਘਰ ਘਰ ਜਾ ਕੇ ਇਸ ਕੈਂਪ 'ਚ ਲੈ ਕੇ ਆਈਆਂ ਔਰ ਇੱਦਾਂ ਦਾ ਇਸ ਨਾਮੁਰਾਦ ਬਿਮਾਰੀ ਦੇ ਲੱਛਣਾਂ ਬਾਰੇ ਸੰਚੇਤ ਕੀਤਾ, ਜਾਗਰੂਕ ਕੀਤਾ ਔਰ ਇਹਨਾਂ ਦਾ ਫ੍ਰੀ ਚੈੱਕਅਪ ਕੀਤਾ। ਪੂਰੀ ਟੀਮ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ, welcome ਕਹਿੰਦੇ ਹਾਂ, ਧੰਨਵਾਦ ਕਰਦੇ ਹਾਂ ਪੂਰੇ ਨਗਰ ਨਿਵਾਸੀ ਪਿੰਡ ਸਤੀਕੇ ਵੱਲ ਡਾਕਟਰ ਸਾਹਿਬਾਨਾਂ ਦਾ ਔਰ ਨਗਰ ਪੰਚਾਇਤ ਸਤੀਕਿਆਂ ਵੱਲੋਂ ਡਾਕਟਰ ਸਾਹਿਬਾਨਾਂ ਦਾ ਧੰਨਵਾਦ ਕਰਦੇ ਹਾਂ ਕਿ ਇੱਦਾਂ ਦੇ ਕਾਰਜ ਪੂਰੇ ਪਿੰਡ ਪਿੰਡ, ਸ਼ਹਿਰ ਸ਼ਹਿਰ ਚੱਲਣੇ ਚਾਹੀਦੇ ਹੈ ਤਾਂ ਕਿ ਲੋਕ ਜਾਗਰੂਕ ਹੋ ਸਕਣ ਔਰ ਇਸ ਨਾਮੁਰਾਦ ਬਿਮਾਰੀ ਦਾ ਜੜ੍ਹੋਂ ਖਾਤਮਾ ਹੋ ਸਕੇ ਔਰ ਪੂਰੀਆਂ ਬੀਬੀਆਂ ਦਾ, ਪਿੰਡ ਦੀਆਂ ਦਾ ਫਰੀ ਕੈਂਸਰ ਦਾ ਚੈੱਕਅਪ ਕੀਤਾ ਗਿਆ। ਔਰ ਵਾਹਿਗੁਰੂ ਦਾ ਸ਼ੁਕਰ ਮੰਨਦੇ ਹਾਂ ਵੀ ਇੱਦਾਂ ਦਾ ਕੋਈ ਵੀ ਕੇਸ ਪਿੰਡ ਵਿੱਚ ਨਜ਼ਰ ਨਹੀਂ ਆਇਆ। ਔਰ ਲਾਸਟ 'ਚ ਇਸ ਡਾਕ ਹਾਂਜੀ, ਅੱਜ ਆਪਣੇ ਪਿੰਡ ਸਤੀਗਾਂ 'ਚ ਡਾਕਟਰ ਸਾਹਿਬਾਨ ਆਏ ਨੇ, ਜੋ ਕੈਂਸਰ ਦੀ ਜੋ ਲੱਛਣ ਆਉਂਦੇ ਆ ਸਾਡੀਆਂ ਬੀਬੀਆਂ 'ਚ, ਭੈਣਾਂ 'ਚ, ਉਹਨਾਂ ਦੇ ਲੱਛਣਾਂ ਦੇ ਸੰਬੰਧਿਤ ਇਹ ਇਹਨਾਂ ਤੋਂ ਆਪਾਂ ਗੱਲਬਾਤ ਕਰਦੇ ਹੈਗੇ ਆ। ਔਰ ਕਿੰਨੇ ਕੁ ਪੇਸ਼ੈਂਟ ਆਏ ਹੈਗੇ ਆ ਔਰ ਕਿੱਥੋਂ ਆ ਰਹੇ ਨੇ ਇਹ, ਔਰ ਡਾਕਟਰ ਸਾਹਿਬਾਨ ਨਾਲ ਗੱਲਬਾਤ ਕਰਾਂਗੇ। ਉਹ ਤੁਹਾਨੂੰ ਮਿਲਾਉਣੇ ਆ ਡਾਕਟਰ ਸਾਹਿਬਾਨ ਨੂੰ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਡਾਕਟਰ ਸਾਹਿਬ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਡਾਕਟਰ ਤਨਵੀਰ ਕੌਰ ਹੈ ਜੀ।
ਅੱਛਾ ਜੀ, ਔਰ ਡਾਕਟਰ ਸਾਹਿਬਾਨ, ਇਹ ਕਿਹੜੇ ਹਸਪੀਟਲ 'ਚੋਂ ਕੰਮ ਕਰ ਰਹੇ ਹੋ ਤੁਸੀਂ ਜਿਹੜਾ ਇਹ?
ਹਾਂਜੀ, ਅਸੀਂ ਹੋਮੀ ਭਾਬਾ ਕੈਂਸਰ ਹਸਪੀਟਲ ਸੰਗਰੂਰ ਤੋਂ ਆਏ ਹਾਂ।
ਜੀ।
ਸੈਂਟਰ ਗਵਰਨਮੈਂਟ ਦੇ ਅੰਡਰ ਹੈ ਹਸਪੀਟਲ।
ਜੀ।
ਸੰਗਰੂਰ ਜਿਹੜਾ ਸਰਕਾਰੀ ਹਸਪੀਟਲ, ਉਹਦੇ ਪਿਛਲੇ ਪਾਸੇ ਆਪਣਾ ਹੋਮੀ ਭਾਬਾ ਕੈਂਸਰ ਹਸਪੀਟਲ ਬਣਿਆ ਹੋਇਆ ਜੀ।
ਜੀ।
ਇਹਦੀ ਮੇਨ ਬ੍ਰਾਂਚ ਚੰਡੀਗੜ੍ਹ ਹੈ, ਮੁੱਲਨਪੁਰ ਦੇ ਵਿੱਚ।
ਠੀਕ ਹੈ ਜੀ।
ਤੇ ਇੱਕ ਬ੍ਰਾਂਚ ਸੰਗਰੂਰ ਦੇ ਵਿੱਚ ਵੀ ਹੈ।
ਜੀ, ਔਰ ਕਿਹੜੇ ਕਿਹੜੇ ਪਿੰਡਾਂ ਜਾਂ ਕਿਹੜੇ ਕਿਹੜੇ ਡਿਸਟ੍ਰਿਕਟ ਤੁਸੀਂ ਹੋਮੀ ਭਾਬਾ ਵੱਲੋਂ ਇਹ ਦੇਖੇ ਗਏ ਹੈਗੇ ਕੈਂਸਰ ਦੇ ਪੇਸ਼ੈਂਟਾਂ ਦੇ?
ਅਸੀਂ ਮਲੇਰਕੋਟਲਾ ਜ਼ਿਲ੍ਹਾ, ਪਿਛਲੇ ਤਿੰਨ ਸਾਲਾਂ ਤੋਂ ਸਾਡਾ ਪ੍ਰੋਜੈਕਟ ਚੱਲ ਰਿਹਾ, ਜਿਸ ਦੇ ਵਿੱਚ ਅਸੀਂ ਮਲੇਰਕੋਟਲਾ ਡਿਸਟ੍ਰਿਕਟ ਪੂਰਾ ਕਵਰ ਕੀਤਾ ਹੈ, ਸੰਗਰੂਰ ਡਿਸਟ੍ਰਿਕਟ ਪੂਰਾ ਕਵਰ ਕੀਤਾ ਹੈ, ਬਰਨਾਲਾ ਕਰ ਚੁੱਕੇ ਹਾਂ ਤੇ ਹੁਣ ਅਸੀਂ ਮਾਨਸਾ ਡਿਸਟ੍ਰਿਕਟ ਕਰ ਰਹੇ ਹਾਂ। ਮਾਨਸਾ ਡਿਸਟ੍ਰਿਕਟ ਦੇ ਵਿੱਚ ਵੀ ਬਲਾਕ ਬੁਢਲਾਡਾ।
ਬਲਾਕ ਬੁਢਲਾਡਾ ਤੁਹਾਡੇ ਲਈ।
ਬੁਢਲਾਡਾ।
ਤੇ ਬੁਢਲਾਡਾ ਬਲਾਕ ਚੋਂ ਕਿੰਨੇ ਕੁ ਪੇਸ਼ੈਂਟ, ਸ਼ੱਕੀ ਪੇਸ਼ੈਂਟ ਜੋ ਪਾਏ ਗਏ ਨੇ?
ਲਗਭਗ ਸੌ ਦੇ ਕਰੀਬ ਜਿਹੜੇ ਪੇਸ਼ੈਂਟਸ ਨੇਗੇ, ਉਹ ਸ਼ੱਕੀ ਤੌਰ ਤੇ ਪਾਏ ਜਾ ਚੁੱਕੇ ਨੇਗੇ ਤੇ ਇਹਨਾਂ ਨੂੰ ਆਪਾਂ ਹਸਪੀਟਲ ਰੈਫਰ ਕਰਦੇ ਹਾਂ। ਉਹ 'ਚ ਜਿਹੜੀ ਵੀ ਮੁੱਢਲੀ ਜਾਂਚ ਹੁੰਦੀ ਹੈ, ਉਹ ਉੱਥੇ ਸਾਰੇ ਟੈਸਟ ਵਗੈਰਾ ਨੇ ਹਸਪੀਟਲ ਦੇ ਵਿੱਚ ਕੀਤੇ ਜਾਂਦੇ ਨੇ।
ਜਿਹੜੇ ਦੇ ਟੈਸਟ ਵਗੈਰਾ ਹੈਗੇ ਆ, ਉਹ ਬਿਲਕੁਲ ਫ੍ਰੀ ਪਾਏ, ਫ੍ਰੀ ਹੁੰਦੇ ਆ ਜੀ?
ਹਾਂਜੀ ਹਾਂ, ਜਿਹੜੇ ਟੈਸਟ ਹੋਣਗੇ ਉਹ ਸਾਰੇ ਫ੍ਰੀ ਪਾਏ।
ਔਰ ਟਰੀਟਮੈਂਟ ਦਾ ਵੀ ਕੋਈ ਇਦਾਂ ਤਾਂ ਨਹੀਂ ਕੋਈ ਐਕਸਪੈਂਡੀਚਰ, ਕੋਈ ਖਰਚਾ ਆਉਂਦਾ ਹੈਗਾ?
ਨਹੀਂ ਜੀ, ਜਿਹੜਾ ਪੰਜ ਲੱਖ ਵਾਲਾ ਕਾਰਡ ਆ, ਉਹ ਹਸਪੀਟਲ ਦੇ ਵਿੱਚ ਚੱਲਦਾ ਹੈ।
ਜੀ।
ਤੇ ਬਾਕੀ ਵੀ ਹੋਰ ਫੰਡਿੰਗ ਵਗੈਰਾ ਦੇ ਨਾਲ ਇਲਾਜ ਦੀ ਸਹੂਲਤ ਹੋ ਜਾਂਦੀ ਹੈ।
ਜੀ, ਧੰਨਵਾਦ ਡਾਕਟਰ ਸਾਹਿਬਾਨ ਤੁਹਾਡਾ ਇੰਨੀ ਕੁ ਜਾਣਕਾਰੀ ਦੇਣ ਲਈ, ਤਾਂ ਕਿ ਲੋਕ ਅਵੇਅਰ ਹੋ ਸਕਣ ਔਰ ਇਹ ਜੋ ਨਾਮੁਰਾਦ ਬਿਮਾਰੀ ਦਾ ਛੁਟਕਾਰਾ ਪਾ ਸਕਣ। ਧੰਨਵਾਦ ਸਾਰਿਆਂ ਦਾ।